ਲਓ ਜੀ, ਅਸੀਂ ਆ ਗਏ ਰੂਮ 'ਚ, ਕਿਉਂਕਿ ਲੀੜਾ ਕੱਪੜਾ ਵੀ ਚੱਕਣਾ ਹੁੰਦਾਗਾ। ਠੀਕ ਹੈ ਜੀ, ਚੱਕ ਲਗੇ ਲੀੜੇ ਲੂੜੇ ਤੇ ਕਹਿੰਦਾ ਧਵਾਉਣੇ ਵੀ ਆ ਮਾਤਾ ਤੋਂ। ਮਾਤਾ ਕਹੂਗੀ ਹੁਣ ਤਾਂ ਆਉਂਦੇ ਨਹੀਂ, ਕੁੱਤਿਆਂ ਦੇ ਸਾਲੇ ਇਕੱਲੇ ਵਰਦੀ ਧਵਾਉਣ ਆ ਜਾਂਦੇ ਹੈਗੇ। ਹਾਂ, ਇਹ ਕੀ ਹੋ ਰਿਹਾ? ਇਹ ਕੀ ਹੋ ਰਿਹਾ ਹੈਗਾ? ਇਹ ਕੀ ਹੋ ਰਿਹਾ? ਮੈਨੂੰ ਇਹ ਦੱਸੋ ਮਾੜਾ ਜਿਹਾ। ਤੁਸੀਂ ਮੇਰੀਆਂ ਨਜ਼ਰਾਂ 'ਚੋਂ ਗਿਰ ਗਏ ਅੱਜ ਦੋਨੇ ਜਾਣੇ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ ਜੀ ਸਾਰੇ? ਰਾਤ ਜੀ ਬੜਾ ਤੰਗ ਹੋਏ, ਲਾਈਟ ਨਹੀਂ ਸਾਰੀ ਰਾਤ ਆਈ ਇੱਥੇ, ਮੱਛਰ ਖਾ ਗਿਆ। ਬਾਰ ਵੀ ਸਾਡਾ ਸਾਰੀ ਰਾਤ ਖੁੱਲ੍ਹਾ ਰਿਹਾ, ਬਹੁਤ ਤੰਗ ਹੋਇਆ। ਇੱਕ ਤਾਂ ਹੁਣ ਗਰਮੀ ਆ ਗਈ ਤੇ ਮੱਛਰ ਵੀ ਵੱਧ ਗਿਆ। ਪਹਿਲਾਂ ਤਾਂ ਚੱਲ ਲਾਈਟ ਵਗ ਜਾਂਦੀ, ਕੋਈ ਪਤਾ ਨਹੀਂ ਲੱਗਦਾ ਸੀ, ਠੰਡ ਸੀਗੀ। ਤੇ ਹੁਣ ਤਾਂ ਮੱਛਰ ਸਾਨੂੰ ਰਾਤ ਖਾ ਗਿਆ, ਸਾਰੀ ਰਾਤ ਨਹੀਂ ਸੁੱਤੇ, ਹੁਣ ਵੀ ਨੀਂਦ ਆਈ ਜਾਂਦੀ ਹੈ। ਬਸ ਸਵੇਰੇ ਸੁੱਤੇ, ਹੁਣ 10 ਵੱਜ ਗਏ, ਨਹਾ ਨੂਹ ਲਏ। ਹਰਪਾਲ ਵੀ ਗਿਆ ਤੇ ਹੈਪੀ ਵੀ ਗਿਆ, ਮੈਂ ਤੇ ਡੀਕੇ ਚੌਲ ਬਣਾ ਰਿਹਾਗਾ। ਤੇ ਮੈਂ ਥੋੜ੍ਹਾ ਜਿੰਮ ਵੀ ਜਾਣਾ ਸੀ, ਅਸੀਂ ਜਿੰਮ ਫੇਰ ਨਹੀਂ ਜਾਇਆ ਗਿਆ ਸਾਥੋਂ। ਆਹ ਹਾਲ ਆ ਬਾਈ ਲਾਈਟ ਦਾ। ਹੁਣ ਆਈ ਸੀਗੀ ਘੰਟਾ ਕੁ ਸਵੇਰੇ, ਫੋਨ ਫਾਨ ਚਾਰਜ ਕਰ ਲਿਆ, ਚੱਲ ਵਧੀਆ ਰਹਿ ਗਿਆ, ਹੁਣ ਫੇਰ ਉੱਡ ਗਈ। ਪਤਾ ਨਹੀਂ ਕੀ ਚੱਕਰ ਆ, ਸਾਰੇ ਆਦੇਸ਼ ਹਸਪਤਾਲ ਦੇ ਸਾਰੇ ਆਸੇ-ਪਾਸੇ ਲਾਈਟ ਹੁੰਦੀ ਆ, ਇੱਥੇ ਨਹੀਂ ਆਉਂਦੀ ਗੀ। ਹਾਂ ਚੋਬਰਾ, ਹਾਂ, ਇਹ ਉਹ ਜਿੰਮ ਵਾਲੀ ਖੁਰਾਕ ਆ ਇਹ?
ਹਾਂ, ਇੱਕ।
ਇਹ ਜਿੰਮ ਵਾਲੀ ਖੁਰਾਕ ਆ? ਹੈਂ? ਜਿੰਮ ਤਾਂ ਗਏ ਨਹੀਂ ਫਿਰ। ਚੌਲ ਬਾਈ ਅਸੀਂ ਇੱਥੋਂ ਹੀ ਮਿਕਸ ਕਰਕੇ ਲੈ ਕੇ ਆਏ, ਮੁੜ ਕੇ ਡੱਬਿਆਂ 'ਚ ਕੰਮ ਲੋਟ ਨਹੀਂ ਆਉਂਦਾ। ਫੁੱਲ ਭਰ ਲੈਂਦੇ ਆ ਡੱਬੇ, ਦੇ ਤੇਰੇ ਦੀ ਲੈ ਤੇਰੇ ਦੀ, ਚੌਲ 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 ਹੋਈ ਪਈ ਆ ਹੁਣ ਤਾਂ। ਜ਼ਿੰਦਗੀ 'ਚ ਕਦੇ ਇੰਨੇ ਚੌਲ ਨਹੀਂ ਖਾਧੇ ਜਿੰਨੇ ਅਸੀਂ ਇੱਥੇ ਰਹਿੰਦਿਆਂ ਨੇ ਖਾ ਲਏ।
ਐਵੇਂ ਬਿਹਾਰ ਵਾਲੇ ਭਈਏ ਬਦਨਾਮ ਆ। ਚੌਲ ਦਾ ਸੀ।
ਭੁੱਖਾ। ਕੋਈ ਡਾਈਟ ਸਮਝ ਕੇ ਖਾਂਦਾ, ਕੋਈ ਕਿਵੇਂ ਸਮਝ ਕੇ ਖਾਂਦਾ। ਇਹ ਚੌਲ ਤਾਂ ਹੋਰ ਵਾਰ ਕੜਛੀਆਂ ਹੀ ਮਾਰੀ ਜਾਂਦਾ ਕੱਲੀਆਂ।
ਮਿਕਸ ਕਰਨਾ।
ਮਿਕਸ ਇਕੱਠੇ ਹੀ ਕਰਦੀ ਫਿਰ, ਉਹਨਾਂ ਨੂੰ ਕੀ ਹੁੰਦਾਗਾ?
ਸਾਰੇ ਥੋੜਾ ਪਾਉਣੇ ਆ।
ਕਿਉਂ?
ਦਾਲ ਥੋੜੀ ਆ।
ਹੈਂ?
ਫਿਰ ਉਹ ਟੇਸਟ ਜਿਹਾ ਨਹੀਂ ਆਉਂਦਾ, ਦਾਲ ਥੋੜੀ ਆ।
ਨਹੀਂ ਨਹੀਂ, ਟੇਸਟ ਤਾਂ ਪੂਰਾ ਆਊਗਾ।
ਨਹੀਂ, ਬਹੁਤ ਆ ਯਾਰ ਇੰਨੇ।
ਲੈ ਬਈ, ਮੀਂਹ ਅੱਜ ਫੇਰ ਆ ਗਿਆ। ਰੱਬ ਧੱਕਾ ਕਰੀ ਜਾਂਦਾ ਹੁਣ ਕਿਸਾਨਾਂ ਨਾਲ, ਨਾਲੇ ਹਵਾ ਛੱਡੀ ਬੈਠਾ ਇੰਨੀ ਤੇਜ਼। ਖੜੀਆਂ ਹਜੇ ਕਣਕਾਂ ਸਾਰੀਆਂ ਵਿਛ ਜਾਣਗੀਆਂ, ਪੱਕੀਆਂ ਕਣਕਾਂ ਤੇ ਮੀਂਹ।
ਉਹ ਗਿੱਲੇ ਨੋਟ ਸੀਗੇ ਯਾਰ।
ਉਹ ਪਏ ਰਹਿਣ ਦੇ 2 ਮਿੰਟ, ਠੇਕੇਦਾਰ।
ਰੱਖੀ ਤਾਂ ਜਾਣਾ, ਉਹੀ ਤਾਂ ਮੈਂ ਕਰੀ ਜਾਣਾ।
ਤੂੰ ਤਾਂ ਬਾਰ ਬਾਰ
ਰਾਗੀ ਦੇ ਕਸਟਮਰ
ਆ ਡਿਸਪਲੇ ਕੀਤੇ ਆ।
ਡਿਸਪਲੇ ਕਰਿਆ।
ਕੋਈ ਵੀ ਆ ਕੇ ਲੈ ਸਕਦਾ। 200 ਦੋ ਤੇ 100 ਲੈ ਜਾਓ।
ਹਾਂ ਮੁੰਡਿਆ, ਤਿੰਨ ਕੱਪ ਮੁੰਡਿਆਂ ਨੇ ਚੋਬਰਾਂ ਨੇ ਪਹਿਲੇ ਬਣਾਇਆ। ਹੋਰ ਸਰ ਜੀ, ਕੈਸੇ ਹੋ? ਠੀਕ ਹੈ। ਹੋ ਗਏ ਜੀ ਮੁੰਡੇ ਫ੍ਰੀ, ਕਹਿੰਦੇ ਅੱਜ ਚੱਲਿਆ ਘਰੋ ਘਰੀ ਚੱਲੇ ਆਗੇ ਮੁੰਡੇ। ਹੈਪੀ ਤਾਂ ਰੋਜ਼ ਹੀ ਘਰੇ ਜਾਂਦਾ, ਠੀਕ ਹੈ। ਸੁਬਹ ਆ ਜੀਂ ਟਾਈਮ ਨਾਲ।
ਹਾਂ, ਸੁਬਹ ਮੈਂ ਇਹ
ਇਹਨੂੰ ਦਵਾ ਦੀਂ ਚੰਗਾ ਜਾਂਦੇ ਨੂੰ, ਖਿਡੌਣਾ ਦਵਾ ਦੀਂ ਚੰਗਾ ਇਹਨੂੰ ਜਾਂਦੇ ਨੂੰ, ਰੋਈ ਜਾਂਦਾ ਗਾ।
ਲਓ ਜੀ, ਅਸੀਂ ਆ ਗਏ ਰੂਮ 'ਚ, ਕਿਉਂਕਿ ਲੀੜਾ ਲੱਤਾ ਵੀ ਚੱਕਣਾ ਹੁੰਦਾਗਾ। ਠੀਕ ਆ ਜੀ, ਚੱਕ ਲਗੇ ਲੀੜੇ ਲੂੜੇ ਤੇ ਕਹਿੰਦਾ ਧਵਾਉਣੇ ਵੀ ਆ ਮਾਤਾ ਤੋਂ। ਮਾਤਾ ਕਹੂਗੀ ਊਂ ਤਾਂ ਆਉਂਦੇ ਨਹੀਂ, ਕੁੱਤਿਆਂ ਦੇ ਸਾਲੇ ਇਕੱਲੇ ਵਰਦੀ ਧਵਾਉਣ ਆ ਜਾਂਦੇ ਹੈਗੇ। ਹਾਂ, ਇਹ ਕੀ ਹੋ ਰਿਹਾ? ਇਹ ਕੀ ਹੋ ਰਿਹਾ ਹੈਗਾ? ਇਹ ਕੀ ਹੋ ਰਿਹਾ? ਮੈਨੂੰ ਇਹ ਦੱਸੋ ਮਾੜਾ ਜਿਹਾ। ਤੁਸੀਂ ਮੇਰੀਆਂ ਨਜ਼ਰਾਂ 'ਚੋਂ ਗਿਰ ਗਏ ਅੱਜ ਦੋਨੇ ਜਾਣੇ। ਰਾਤ ਮੱਛਰ ਨੇ ਸਾਨੂੰ ਇੱਥੇ ਬਹੁਤ ਤੰਗ ਕੀਤਾ, ਬਹੁਤ ਤੰਗ ਕੀਤਾ, ਪਰ ਇੰਨੇ ਢੀਠ ਆ ਚਾਰੇ ਤਿੰਨੇ ਚਾਰੇ ਜਾਣੇ ਕੰਬਲ ਲੈ ਕੇ ਐਂ ਪਏ ਰਹੇ। ਨਾ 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 ਨਾ, ਨਹੀਂ ਯਾਰ।
ਤੇਰੇ ਮੂੰਹ ਤੇ ਮਾਰੂ ਮੈਂ। ਸਿੱਟ ਲੈ ਬਿੱਟੂ ਇਹਨੂੰ।
ਲਾ ਲਾ ਦੇ 6-7 ਲਾ ਅੱਜ।
ਪੱਗ ਹਿੱਲ ਗਈ ਸਾਲਾ।
ਓ ਜੌਨ ਸੀਨਾ।
ਗਲਤ ਗੱਲ ਕੀਤੀ ਬਾਬਾ ਤੂੰ, ਬਲਬਲਾ ਭੰਨਤਾ ਯਾਰ।
ਆਪਾਂ ਨਵਾਂ ਲਾਵਾਂਗੇ, ਆਪਾਂ ਲਾਲ ਰੰਗ ਦਾ ਲਾਵਾਂਗੇ। ਚਿੱਟਾ ਚਿੱਟਾ ਸ਼ਾਂਤੀ ਦਾ ਮਾਹੌਲ ਹੁੰਦਾ ਗਾ, ਆਪਾਂ ਸ਼ਾਂਤ ਵਾਲੇ ਬੰਦੇ ਨਹੀਂ।
ਭਾਈਚਾਰਾ ਲਾਵਾਂਗੇ ਆਪਾਂ।
ਕਿੰਨੇ ਦਿਨਾਂ ਦਾ ਸੀਗਾ ਦੇਖ ਲੈ, ਐਂ ਸੀ।
ਆਪਾਂ ਦੂਜਾ ਲਾਵਾਂਗੇ ਕੱਲ ਨੂੰ ਮੈਂ।
ਆ ਜਾ, ਆ ਜਾ, ਆ ਜਾ। ਇੱਥੇ ਨਾ ਕਦੇ ਰੁਕ ਗਏ ਤਾਂ ਕਦੇ ਹੋ ਹੀ ਨਹੀਂ ਸਕਦਾ ਵੀ ਕਦੇ ਸਿੱਧੇ ਲੰਘ ਜਗੇ। ਇੱਥੇ ਤਾਂ ਰੁਕਣਾ ਹੀ ਪੈਂਦਾ ਗਾ। ਖਾਲੀ ਦੱਬੀ ਫਿਰਦੇ ਆ ਨਾ ਉਹ, ਝੂਟੇ ਲੈਂਦੇ ਫਿਰਦੇ ਆ, ਬੰਦਾ ਤਾਂ ਕੋਈ ਹੈ ਨਹੀਂ ਵਿੱਚ। ਆ ਦੇਖ, ਹਨਾ? ਪਹੁੰਚ ਗਏ ਜੀ ਘਰੇ ਤੇ ਨਾਲ ਮੇਰੇ ਹਰਪਾਲ। ਪੱਖੇ 'ਚ ਨਾ ਤਾਂ ਉਂਗਲਾਂ ਦੇ ਲਈ ਟਟੇਰੀਆਂ ਕਰਦੀਆਂ ਨਾ ਉਹ ਚਿਰ ਚਿਰ।
ਮੀਂਹ ਪਊਗਾ ਜੀ।
ਹੈਂ, ਮੀਂਹ ਤਾਂ ਪਵਾਈ ਜਾਂਦੀਆਂ ਇਹ। ਲਓ ਸਰ, ਆ ਜਾਓ ਕਰਾਂ। Are you ready? ਇੰਨੀ ਜਲਦੀ ਰੋਟੀ ਖਾਵਾਂਗੇ ਤੇ ਮਤਲਬ। ਰੋਟੀਆਂ ਰਾਟੀਆਂ ਖਾ ਲਈਆਂ ਜੀ, ਤੇ ਅੱਜ ਅਸੀਂ ਬੜਾ ਟਾਈਮ ਨਾਲ ਸੌਣ ਲੱਗੇ ਆਂਗੇ ਕਿ ਉੱਥੇ ਤਾਂ ਅਸੀਂ ਅੱਧੀ ਰਾਤ ਕਰ ਦਿੰਦੇ ਹੁੰਦੇ ਆ ਫਿਰ, ਕਦੇ ਇੱਧਰ ਨੂੰ ਲੰਘ ਗਏ, ਕਦੇ ਇੱਧਰ ਨੂੰ ਲੰਘ ਗਏ। ਤੇ ਸਵੇਰੇ ਹਰਪਾਲ ਆਪਾਂ ਜਿੰਮ ਜਾਣਾ, ਰੋਜ਼ ਕਹਿ ਦਿੰਦੇ ਜਿੰਮ ਜਾਣਾ, ਪਰ ਆਪਾਂ ਪਿੰਡ ਵਾਲੀ ਜਿੰਮ ਤੋਂ ਸਟਾਰਟ ਕਰਾਂਗੇ, ਠੀਕ ਹੈ? ਤੜਕੇ ਸੁਨੇਹਾ ਉੱਠ ਖੜਾਂਗੇ, ਪੱਕਾ ਜਾਣਾ ਸਵੇਰੇ ਜਿੰਮ ਆਪਾਂ, ਤੇ ਫਿਰ ਨਾਗਾ ਨਹੀਂ ਪਾਉਣਾ। ਪੱਕੀ ਗੱਲ ਹੈ? ਵਾਹ, ਇਹ ਕੋਈ ਭਰੋਸਾ ਨਹੀਂ।
ਮੈਂ ਤਾਂ ਤੁਹਾਨੂੰ ਉਠਾ ਦੇਣਾ ਹੁੰਦਾ, ਤੁਸੀਂ ਨਹੀਂ ਉੱਠਦੇ ਸੀ।
ਚੱਲ ਲੱਗ ਜੂ ਤੜਕੇ ਪਤਾ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।